ਕਿਸਾਨ ਦੋਸਤੋ, ਪਹਿਲਾਂ ਅਸੀਂ ਗੱਲ ਕੀਤੀ ਸੀ ਕਿ ਕਣਕ ਦੇ ਵਿੱਚ ਮੈਗਨੀਜ਼ ਦੀ ਘਾਟ ਬਾਰੇ, ਤੇ ਅੱਜ ਆਪਾਂ ਗੱਲਾਂ ਕਰਾਂਗੇ ਕਿ ਕਣਕ ਵਿੱਚ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਕੀ ਹੈ ਤੇ ਉਹਦੀ ਪੂਰਤੀ ਕੀ ਹੈ। ਜਦੋਂ ਖੇਤ ਦੇ ਵਿੱਚ ਜ਼ਿੰਕ ਦੀ ਘਾਟ ਆਉਂਦੀ ਹੈ ਤਾਂ ਪੌਦੇ ਦੇ ਉੱਪਰੋਂ ਦੂਜੇ ਜਾਂ ਤੀਜੇ ਪੱਤੇ ਦੇ ਵਿਚਕਾਰਲੇ ਹਿੱਸੇ ਵਿੱਚ ਸਫੈਦ ਜਾਂ ਹਲਕੇ ਪੀਲੇ ਰੰਗ ਦੇ ਧੱਬੇ ਪੈ ਜਾਂਦੇ ਹੈ, ਤੇ ਇਸ ਤੋਂ ਬਾਅਦ ਪੱਤੇ ਦਾ ਜਿਹੜਾ ਇਹ ਹਿੱਸਾ ਭੂਰਾ ਜਿਹਾ ਹੋ ਜਾਂਦਾ, ਤੇ ਇਹ ਨਿਸ਼ਾਨੀਆਂ ਫਿਰ ਨੋਕ ਵਾਲੇ ਪਾਸੇ ਨੂੰ ਤੇ ਹੇਠਾਂ ਵੱਲ ਪੱਤੇ ਦੇ ਅੰਤ ਵਾਲੇ ਪਾਸੇ ਨੂੰ ਵਧਣਾ ਸ਼ੁਰੂ ਹੋ ਜਾਂਦੀਆਂ, ਤੇ ਅਖੀਰ ਦੇ ਵਿੱਚ ਕੀ ਹੁੰਦਾ, ਪੱਤਾ ਜਿਹੜਾ ਵਿਚਕਾਰੋਂ ਟੁੱਟ ਕੇ ਉਹ ਲਮਕ ਜੇ ਜਾਂਦਾ ਹੈ, ਤੇ ਜਿਹੜਾ ਬੂਟਾ ਪੂਰਾ ਹੈ ਉਹ ਝਾੜੀ ਵਾਂਗੂ ਦਿਖਾਈ ਦਿੰਦਾ ਤੇ ਫਸਲ ਕਮਜ਼ੋਰ ਰਹਿ ਜਾਂਦੀ ਹੈ। ਜਿੱਥੇ ਜ਼ਿੰਕ ਦੀ ਘਾਟ ਹੈ ਉਸ ਦੇ ਉੱਤੇ ਫਿਰ ਅਖੀਰ ਦੇ ਉੱਤੇ ਜਾ ਕੇ ਜਿਹੜੇ ਹੈਗੇ ਆ ਸਿੱਟੇ ਉਹ ਵੀ ਦੇਰ ਨਾਲ ਨਿਕਲਦੇ ਹੈ ਤੇ ਉਹ ਪੱਕਦੇ ਵੀ ਦੇਰ ਨਾਲ ਹੈ। ਤਾਂ ਉਸ ਤੋਂ ਬਾਅਦ ਆਉਂਦੀ ਹੈ ਗੱਲ ਪੂਰਤੀ ਦੀ। ਇਹ ਜੇ ਤਾਂ ਸਾਉਣੀ ਦੀ ਫਸਲ ਦੇ ਵਿੱਚ ਅਸੀਂ ਸਿਫਾਰਿਸ਼ ਕੀਤੀ ਜ਼ਿੰਕ ਸਲਫੇਟ ਪਾਈ ਹੈ, ਫਿਰ ਸਾਡੀਆਂ ਜ਼ਮੀਨਾਂ ਵਿੱਚ ਜ਼ਿੰਕ ਦੀ ਘਾਟ ਨਹੀਂ ਆਉਂਦੀ। ਜੇ ਕੋਈ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਆਉਂਦੀਆਂ ਤਾਂ ਉਹਦਾ ਕੋਈ ਹੋਰ ਕਾਰਨ ਹੋ ਸਕਦਾ ਹੈ। ਤੇ ਜੇ ਸ਼ੁਰੂ ਤੋਂ ਵੇਖੀਏ ਤਾਂ ਜਿਹੜੀਆਂ ਘਾਟ ਵਾਲੀਆਂ ਜ਼ਮੀਨਾਂ ਉਹਨਾਂ ਵਿੱਚ ਅਗਲੇ ਸਾਲ ਵੀ ਇਹ ਤੁਸੀਂ ਕਰੋ ਵੀ ਬਿਜਾਈ ਸਮੇਂ ਜਿਹੜਾ 21% ਜ਼ਿੰਕ ਹੈ ਉਹ 25 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨੂੰ ਛਿੱਟਾ ਦੇ ਦਿਓ ਜ਼ਮੀਨ ਦੀ ਤਿਆਰੀ ਸਮੇਂ। ਤੇ ਜਦੋਂ ਅਸੀਂ 25 ਕਿਲੋ ਜ਼ਿੰਕ ਪਾ ਦਿੰਦੇ ਹਾਂ, ਪਰ ਸਾਨੂੰ 2-3 ਸਾਲ ਕਿਸੇ ਵੀ ਫਸਲ ਨੂੰ ਜ਼ਿੰਕ ਖਾਦ ਪਾਉਣ ਦੀ ਲੋੜ ਨਹੀਂ ਰਹਿੰਦੀ। ਤੇ ਜੇ ਖੜ੍ਹੀ ਫਸਲ ਦੇ ਵਿੱਚ ਫਿਰ ਵੀ ਕਿਤੇ ਇਹਦੀਆਂ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਆਉਂਦੀਆਂ, ਘਾਟ ਆਉਂਦੀ ਹੈ, ਤੇ ਫਿਰ ਇਹਦਾ ਇੱਕੋ ਇੱਕ ਹੱਲ ਹੈ ਕਿ ਅਸੀਂ ਇਹਦੀ ਸਪਰੇਅ ਕਰੀਏ। ਤਾਂ ਸਪਰੇਅ ਦੇ ਲਈ ਇਹ ਹੈਗਾ ਵੀ 21% ਜ਼ਿੰਕ 1 ਕਿਲੋ ਲੈਣਾ ਅਸੀਂ, ਤੇ ਇਹਦੇ ਨਾਲ ਅੱਧਾ ਕਿਲੋ ਅਣਬੁਝਿਆ ਚੂਨਾ, ਜਿਹਨੂੰ ਅਸੀਂ ਕਲੀ ਕਹਿੰਦੇ ਹਾਂ, ਇਹ ਅਸੀਂ 200 ਲੀਟਰ ਪਾਣੀ ਦੇ ਵਿੱਚ ਘੋਲ ਲੈਣਾ, ਤੇ ਇਹ ਘੋਲ ਨੂੰ ਅਸੀਂ 15-15 ਦਿਨਾਂ ਦੇ ਵਕਫੇ ਨਾਲ 2-3 ਵਾਰ ਇਹਦੀ ਸਪਰੇਅ ਕਰਨੀ ਹੈ। ਤੇ ਇਸ ਤਰੀਕੇ ਨਾਲ ਜਿਹੜੀ ਹੈਗੀ ਸਾਡੀ ਫਸਲ ਦੇ ਵਿੱਚ, ਕਣਕ ਦੀ ਫਸਲ ਦੇ ਵਿੱਚ ਜ਼ਿੰਕ ਦੀ ਪੂਰਤੀ ਹੋ ਜਾਏਗੀ। ਸੋ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel Sohan Singh Kesarwalia ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।